ਵੀ ਭਾਜਪਾ ਦੇ ਲੀਡਰਾਂ ਨੂੰ ਸਾਡੇ ਪੰਜਾਬ 'ਚ ਵੜਨ ਦਾ ਕੋਈ ਹੱਕ ਨਹੀਂ, ਕਿਉਂਕਿ ਇਹ ਸਾਡੇ ਕਿਸਾਨ ਸ਼ੁਭਦੀਪ ਵਰਗੇ, ਸ਼ੁਭਕਰਨ ਵਰਗੇ ਗੋਲੀ ਨਾਲ ਮਾਰੇ ਹੈ। ਇਹ ਆਪ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ, ਅਸੀਂ ਇਹਨਾਂ ਨੂੰ ਪੰਜਾਬ 'ਚ ਕਿਉਂ ਵੜਨ ਦੇਵਾਂਗੇ? ਬਿਲਕੁਲ ਨਹੀਂ ਵੜਨ ਦਿੰਦੇ ਇਹਨਾਂ ਨੂੰ ਪੰਜਾਬ 'ਚ। ਜਿੰਨੇ ਵੀ ਭਾਜਪਾ ਦੇ ਲੀਡਰ ਇੱਥੇ ਆਉਣਗੇ, ਹਰੇਕ ਦਾ ਘਿਰਾਓ ਇਵੇਂ ਹੋਊਗਾ, ਵੱਡੇ ਪੱਧਰ ਤੇ ਹੋਊਗਾ ਇਹ ਤੋਂ ਵੀ। ਬਹੁਤ ਧੰਨਵਾਦ।
ਹਾਂ ਵੀ ਕਿਸਾਨ ਭਰਾਵੋ, ਆਪਣਾ ਜੋ ਇੱਥੇ ਅੱਜ ਦਾ ਪ੍ਰੋਗਰਾਮ ਦੇਖਿਆ ਹੋਇਆ, ਕੋਈ ਨਹੀਂ, 1 ਮਿੰਟ ਖੜ੍ਹ ਜਾਓ, ਤੁਸੀਂ ਖੜ੍ਹ ਜਾਓ, ਪਹਿਲਾਂ ਗੱਲ ਸੁਣ ਲਓ। ਉੱਥੇ ਬਾਈਟ ਕਰਨ ਤੇ ਹੀ ਆ, ਜਿੱਥੇ ਆਪਾਂ ਜਾਣਾ ਥਾਂ ਟਿਕਾਣੇ ਤੇ, ਉੱਥੇ ਕਰ ਲਓ, ਲਾ ਲਿਓ ਜਿੰਨਾ ਚਿਰ ਮਰਜ਼ੀ, ਕਿਉਂਕਿ ਗੱਲ ਸਾਡੀ ਜਿਹੜੀ ਤੁਹਾਡੇ ਰਾਹੀਂ ਜਾਣੀ ਹੈ। 2-4 ਮਿੰਟ ਖੜ੍ਹ ਜਾਓ, ਅਸੀਂ ਆਪਦੀ ਗੱਲ ਪੂਰੀ ਕਰ ਲਈਏ, ਉਸ ਤੋਂ ਬਾਅਦ ਚ ਤੁਸੀਂ ਕਰ ਲਿਓ ਬਾਈਟ।
ਹੰਸ ਰਾਜ ਦਾ ਵਿਰੋਧ ਕਰਨ ਵਾਸਤੇ ਭਾਈ ਭਗਤੇ ਦੇ ਵਿੱਚ ਸਾਨੂੰ ਦੱਸ ਪਈ ਵੀ ਆਊਗਾ ਤੇ ਉਹਦੇ ਨਾਲ ਅਸੀਂ ਜਿੰਨੀਆਂ ਵੀ ਕੋਈ ਸਾਡੀਆਂ ਰਹਿੰਦੀਆਂ ਮੰਗਾਂ ਤੇ ਜਾਂ ਸਾਨੂੰ ਭਾਜਪਾ ਨੇ ਉੱਥੇ ਘੇਰਿਆ ਗਿਆ, ਉਹਦੇ ਵਾਸਤੇ ਅਸੀਂ ਸਾਰੇ ਜਥੇਬੰਦੀਆਂ ਮਿਲ ਕੇ ਇਸ ਚੀਜ਼ ਦਾ ਵਿਰੋਧ ਕਰਦੇ ਹਾਂ। ਭਾਜਪਾ ਨੂੰ ਅਸੀਂ, ਇਹਨਾਂ ਨੇ ਸਾਨੂੰ ਦਿੱਲੀ ਨਹੀਂ ਲੰਘਣ ਦਿੱਤਾ, ਆਪਦੀ ਰਾਜਧਾਨੀ ਨਹੀਂ ਜਾਣ ਦਿੱਤਾ, ਅਸੀਂ ਇਹਨਾਂ ਨੂੰ ਪਿੰਡ ਪਿੰਡ ਨਹੀਂ ਵੜਨ ਦੇਣਾ। ਇਹ ਸਾਰੇ ਪੰਜਾਬ ਦੇ ਵਿੱਚ, ਸਾਰੇ ਸ਼ਹਿਰਾਂ ਦੇ ਵਿੱਚ ਅਸੀਂ ਭਾਜਪਾ ਨੂੰ ਜਮਾਂ ਨਹੀਂ ਵੜਨ ਦੇਣਾ। ਤੇ ਬਾਕੀ ਮੌਜੂਦਾ ਸਰਕਾਰ ਹੈ, ਮੌਜੂਦਾ ਸਰਕਾਰ ਨੂੰ ਅਸੀਂ ਸਵਾਲ ਪੁੱਛਾਂਗੇ, ਕਿੰਨੇ ਕਿੰਨੇ ਸਾਨੂੰ ਇਹਨਾਂ ਨੇ ਲਾਰੇ ਲਾ ਕੇ, ਅਸੀਂ 92 ਬੰਦੇ ਜਿਤਾ ਕੇ ਭੇਜੇ, ਤਾਂ ਸਾਨੂੰ ਇਹਨਾਂ ਨੇ ਖੋਸੇ ਦਿਖਾਏ ਨਾ, ਤਾਂ ਇਹਦੇ ਉੱਤੇ ਵੀ ਅਸੀਂ ਗੱਲ ਕਰਾਂਗੇ। ਸਾਰੀਆਂ ਸਰਕਾਰਾਂ ਹੀ ਸਾਡੇ ਕੋਲੋਂ ਸਵਾਲ ਤਾਂ ਸਾਡੀਆਂ ਸਾਰੀਆਂ ਨਾਲ ਹੀ ਹੋਣਗੇ, ਕੋਈ ਵੀ ਆਵੇ ਤਾਂ ਇਹਨਾਂ ਨੇ ਰਲ ਮਿਲ ਕੇ ਹੀ ਸਾਰਾ ਪੰਜਾਬ ਦਾ ਬੇੜਾ ਬਹਾਇਆ। ਜਿਵੇਂ ਇਹਨਾਂ ਦਾ ਕੋਈ ਕਹਿੰਦਾ ਸੀਗਾ ਆਪਣਾ ਲੀਡਰ, ਇਹ ਬੇੜਾ ਇਹਨਾਂ ਨੇ ਆਪ ਬਹਾਇਆ ਹੈ ਤੇ ਨਾਂ ਕਿਸਾਨਾਂ ਦਾ ਲੈਂਦੇ ਆ। ਹੁਣ ਇਹ ਇਹਨਾਂ ਕੋਲੇ ਕੋਈ ਸਵਾਲ ਨਹੀਂ ਹੁੰਦਾ, ਜਦੋਂ ਅਸੀਂ ਸਵਾਲ ਪੁੱਛਦੇ ਹਾਂ ਤਾਂ ਇਹਨਾਂ ਕੋਲੇ ਕੋਈ ਜਵਾਬ ਨਹੀਂ ਹੁੰਦਾ। ਤਾਂ ਜਦੋਂ ਨਹੀਂ ਜਵਾਬ ਹੁੰਦਾ ਤੇ ਫਿਰ ਅਸੀਂ ਕਾਲੀਆਂ ਝੰਡੀਆਂ ਦਿਖਾਵਾਂਗੇ ਤੇ ਇਹਨਾਂ ਨੂੰ ਮੂਹਰੇ ਭਜਾਵਾਂਗੇ ਤੇ ਇਹਨਾਂ ਦੇ ਮਗਰ ਦੌੜ ਲਾਵਾਂਗੇ।
ਹਾਂ ਵੀ ਕਿਸਾਨ ਭਰਾਵੋ, ਆਪਣਾ ਜੋ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਹੈ, ਉਹਦੇ ਮੁਤਾਬਕ ਕੱਲਾ ਪੰਜਾਬ ਨਹੀਂ, ਸਾਰੇ ਭਾਰਤ ਦੇ ਵਿੱਚ ਬੀਜੇਪੀ ਦਾ ਕੋਈ ਵੀ ਨੁਮਾਇੰਦਾ, ਕੋਈ ਵੀ ਕਿਸੇ ਲੋਕ ਸਭਾ ਦਾ ਉਮੀਦਵਾਰ ਆਪਦੇ ਹਲਕੇ 'ਚ ਆਉਂਦਾ ਤਾਂ ਆਪਾਂ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਉਹਦਾ ਡਟ ਕੇ ਵਿਰੋਧ ਕਰਨਾ ਹੈ। ਵਿਰੋਧ ਇਸ ਕਰਕੇ ਕਰਨਾ, ਅਸੀਂ ਸਾਰੇ ਕਿਸਾਨ ਵੀਰਾਂ ਨੂੰ ਤੇ ਜਿਹੜੇ ਵੀਰ ਬੱਸ ਸਟੈਂਡ ਦੇ ਵਿੱਚ ਆਪਦੇ ਕੰਮ ਧੰਦੇ ਆਏ ਆ, ਉਹਨਾਂ ਨੂੰ ਵੀ ਦੱਸਣਾ ਚਾਹੁੰਦੇ ਆ, ਕਿਉਂਕਿ ਬੀਜੇਪੀ ਹਕੂਮਤ ਨੇ 13 ਮਹੀਨੇ ਅਸੀਂ ਦਿੱਲੀ ਦੇ ਵਿੱਚ ਬਹਿ ਕੇ ਸੰਘਰਸ਼ ਕਰਕੇ ਜਿਹੜੇ ਖੇਤੀ ਵਿਰੋਧੀ ਤਿੰਨ ਕਾਲੇ ਕਾਨੂੰਨ ਰੱਦ ਕਰਾਏ ਆ, ਠੀਕ ਆ, ਭਾਵੇਂ ਸਰਕਾਰ ਨੇ, ਇੱਥੋਂ ਦੀ ਮੋਦੀ ਹਕੂਮਤ ਨੇ ਉਹ ਕਾਨੂੰਨ ਫਰਜ਼ੀ ਤੌਰ ਤੇ ਕੇਰਾਂ ਰਸਮੀ ਤੌਰ ਤੇ ਵਾਪਸ ਲਏ ਹੈ, ਪਰ ਉਹੀ ਨੀਤੀਆਂ ਪਾਲਿਸੀਆਂ ਦੁਬਾਰੇ ਲਗਾਤਾਰ ਵਿੰਗੇ ਟੇਢੇ ਢੰਗਾਂ ਦੇ ਨਾਲ ਤੁਹਾਡੇ ਤੇ ਮੜ੍ਹ ਰਹੇ ਆ। ਇਸ ਕਰਕੇ ਅੱਜ ਭਗਤੇ ਭਾਈਕੇ ਦੇ ਵਿੱਚ ਆਉਣਾ ਹੈ, ਜਿੱਥੇ ਆਪਾਂ ਇੱਥੋਂ ਨਾਅਰੇ ਮਾਰਦੇ ਉਧਰ ਨੂੰ ਚੱਲਾਂਗੇ, ਜਿੱਥੇ ਪ੍ਰਸ਼ਾਸਨ ਨੇ ਰੋਕ ਲਿਆ ਉੱਥੇ ਆਪਾਂ ਆਪਦਾ ਫੈਸਲਾ ਕਰਕੇ ਗਾਂਹ ਵਧਣ ਦੀ ਜਿਹੜੀ ਕੋਸ਼ਿਸ਼ ਕਰਾਂਗੇ, ਕਿਉਂਕਿ ਆਪਾਂ ਆਪਦਾ ਰੋਸ ਪ੍ਰਦਰਸ਼ਨ ਵੀ ਕਰਨਾ ਹੈ ਤੇ ਆਪਦਾ ਜਿਹੜਾ ਗੁੱਸਾ ਬੀਜੇਪੀ ਹਕੂਮਤ ਤੱਕ, ਦਿੱਲੀ ਦੀ ਹਕੂਮਤ ਤੱਕ ਲੈ ਕੇ ਜਾਣਾ ਹੈ। ਇਸ ਕਰਕੇ ਹੁਣ ਆਪਾਂ ਨਾਅਰੇ ਮਾਰਦੇ ਅੱਗੇ ਵਧਾਂਗੇ। ਉਹ ਸਾਰਿਆਂ ਨੂੰ ਬੇਨਤੀ ਹੈ, ਕਿਉਂਕਿ ਵੱਖ-ਵੱਖ ਜਥੇਬੰਦੀਆਂ ਇੱਥੇ ਪਹੁੰਚੀਆਂ ਹੋਈਆਂ ਤੇ ਆਪਾਂ ਨੂੰ ਕੋਈ ਖੜਿਆ ਉੱਥੇ ਜਾ ਕੇ ਬੈਠਾਂਗੇ।
ਬਾਬਾ ਕੀ ਹਾਲ ਆ?
ਕੀ ਕਰਨਗੇ ਜੇਲ੍ਹਾਂ ਥਾਣੇ? ਲੋਕਾਂ ਦੇ ਹੜ੍ਹ ਵਧਦੇ ਜਾਣੇ। ਕੱਲੇ ਕੱਲੇ ਮਾਰਨ ਖਾਓ,
ਇਕੱਠੇ ਹੋ ਕੇ ਅੱਗੇ ਆਓ।
ਇਹ ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਆਪਣੀ ਰਾਖੀ ਦੀ ਕਰੋ ਤਿਆਰੀ।
ਇਕੱਠੀ ਹੋ ਕੇ ਜਨਤਾ ਸਾਰੀ।
ਆਪਣੀ ਰਾਖੀ ਦੀ ਕਰੋ ਤਿਆਰੀ।
ਇਕੱਠੀ ਹੋ ਕੇ ਜਨਤਾ ਸਾਰੀ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸ਼ੁਭਕਰਨ ਦੇ ਕਾਤਲ ਭਾਜਪਾ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸ਼ੁਭਕਰਨ ਦੇ ਕਾਤਲ ਭਾਜਪਾ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੱਕਾਂ ਲਈ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਕੀ ਕਰਨਗੇ ਜੇਲ੍ਹਾਂ? ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਕੇਂਦਰ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕਾਂ ਨੂੰ ਲੀਡਰਾਂ ਜਾਂ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਾਜਪਾ ਦਾ ਲੀਡਰ ਹੰਸਰਾਜ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਾਜਪਾ ਦਾ ਲੀਡਰ ਹੰਸਰਾਜ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਕੱਲੇ ਕੱਲੇ ਮਾਰ ਨਾ ਖਾਓ, ਕੀ ਕਰਨਗੇ ਜੇਲ੍ਹਾਂ ਥਾਣੇ? ਕੇਂਦਰ ਦੀ ਭਾਜਪਾ ਹਕੂਮਤ ਮੁਰਦਾਬਾਦ, ਮੁਰਦਾਬਾਦ। ਦਿੱਲੀ ਕੀਤੇ ਹੋਏ ਸਮਝੌਤੇ ਤੋਂ ਭੱਜਣ ਵਾਲੀ ਭਾਜਪਾ ਹਕੂਮਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਿੱਲੀ ਅੰਦੋਲਨ ਦਾ ਲਿਖਤੀ ਸਮਝੌਤਾ ਕਰਕੇ ਭੱਜਣ ਵਾਲੀ ਮੋਦੀ ਹਕੂਮਤ ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਸਿੱਧੀਆਂ ਗੋਲੀਆਂ ਚਲਾ ਕੇ ਸ਼ਹੀਦ ਕਰਨ ਵਾਲੀ ਮੋਦੀ ਹਕੂਮਤ ਮੁਰਦਾਬਾਦ। ਕਿਸਾਨਾਂ ਨੂੰ ਸੜਕਾਂ ਤੇ ਰੋਲਣ ਵਾਲੀਆਂ ਸਰਕਾਰਾਂ ਮੁਰਦਾਬਾਦ। ਦੇਸ਼ ਨੂੰ ਵੇਚਣ ਵਾਲੀ ਮੋਦੀ ਹਕੂਮਤ ਮੁਰਦਾਬਾਦ। ਸਰਕਾਰੀ ਅਦਾਰੇ ਨੂੰ ਸੇਲ ਤੇ ਲਾਉਣ ਵਾਲੀ ਮੋਦੀ ਹਕੂਮਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਿਹਨਤੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਕੋਈ ਵੀ ਵਲੰਟੀਅਰ, ਕੋਈ ਵੀ ਕਿਸਾਨ ਆਗੂ ਅੱਗੇ ਨਹੀਂ ਵਧੂਗਾ। ਇਸ ਕਰਕੇ ਸਾਰੇ ਕਿਸਾਨ ਭਰਾਵਾਂ ਨੂੰ, ਸਾਡੀਆਂ ਭੈਣਾਂ ਨੂੰ, ਨੌਜਵਾਨਾਂ ਨੂੰ ਬੇਨਤੀ ਆ ਵੀ ਬਹਿ ਜਾਓ ਇੱਕ ਵਾਰੀ ਸਾਰੇ ਜਣੇ, ਕਿਉਂਕਿ ਸਮਾਂ ਲੱਗਣਾ ਇੱਥੇ ਕਾਫੀ। ਹਜੇ ਰਾਮਪੁਰੇ ਹੁਣੇ ਆਏ ਆ, ਦੱਸਦੇ ਟਾਈਮ ਲੱਗ ਸਕਦਾ ਘੰਟਾ, ਡੇਢ ਘੰਟਾ। ਇਸ ਕਰਕੇ ਸਾਰੇ ਜਣੇ ਬੈਠੋ। ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਬੈਠਣ ਦੀ ਕਿਰਪਾਲਤਾ ਕਰੋ ਤਾਂ ਕਿ ਆਪਾਂ ਭਾਜਪਾ ਹਕੂਮਤ ਦੇ ਜੋ ਫੈਸਲੇ ਆ, ਲੋਕ ਮਾਰੂ ਫੈਸਲੇ ਆ, ਉਹਨਾਂ ਦਾ ਵਿਰੋਧ ਕਰਨ ਵਾਸਤੇ ਆਏ ਆ ਤੇ ਲੋਕਾਂ ਨੂੰ ਇਹਦੇ ਬਾਰੇ ਗੱਲਾਂ ਬਾਤਾਂ ਦੱਸਣਗੇ। ਇਸ ਕਰਕੇ ਸਾਰੇ ਜਣੇ ਬੈਠੋ। ਕੇਂਦਰ ਦੀ ਭਾਜਪਾ ਹਕੂਮਤ ਮੁਰਦਾਬਾਦ।
ਸਾਡਾ ਸਾਰੀਆਂ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਜਪਾ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਟੂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਡੰਡੇ ਨਾਲ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਡੰਡੇ ਨਾਲ। ਸਮੇਂ ਦੀਆਂ ਸਰਕਾਰਾਂ ਤੋਂ ਨਾ ਝਾਕ ਕਰਿਓ, ਆਪਣੀ ਰਾਖੀ ਆਪ ਕਰੋ। ਸਾਡਾ ਔਰਤ ਭੈਣਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਭਾਜਪਾ ਹਕੂਮਤ ਮੁਰਦਾਬਾਦ। ਸਿੱਧੀਆਂ ਗੋਲੀਆਂ ਚਲਾਉਣ ਵਾਲੀ ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਨੌਜਵਾਨਾਂ ਨੂੰ ਸਿੱਧੀਆਂ ਗੋਲੀਆਂ ਮਾਰ ਕੇ ਕਤਲ ਕਰਨ ਵਾਲੀ ਭਾਜਪਾ ਹਕੂਮਤ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਾਜਪਾ ਹਕੂਮਤ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡੇ ਕਿਸਾਨਾਂ ਨੂੰ ਜੇਲ੍ਹੀਂ ਡੱਕਣ ਵਾਲੀ ਭਾਜਪਾ ਹਕੂਮਤ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹੱਕ ਮੰਗਣ ਗਏ ਕਿਸਾਨਾਂ ਨੂੰ ਬੈਰੀਕੇਡ ਲਾ ਕੇ ਦਿੱਲੀ ਜਾਣ ਤੋਂ ਰੋਕਣ ਵਾਲੀ ਭਾਜਪਾ ਹਕੂਮਤ ਮੁਰਦਾਬਾਦ,
ਮੁਰਦਾਬਾਦ। ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਆਪਣਾ ਲੱਗੂਗਾ ਸਮਾਂ ਇੱਥੇ ਘੰਟਾ ਡੇਢ ਘੰਟਾ, ਤੇ ਸਾਰੇ ਜਾਣੇ ਬੈਠਣ ਦੀ ਕੋਸ਼ਿਸ਼ ਕਰੋ। ਤੇ ਨਾਲ ਹੀ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈ ਵੀ ਭਰਾਵੋ, ਆ ਕੰਧ ਕੱਢਣ ਦਾ ਤੁਹਾਡੇ ਨਾਲ ਕੋਈ ਫੈਸਲਾ ਨਹੀਂ ਹੋਇਆ। ਇਸ ਕਰਕੇ ਜਿਹੜੇ ਫਿਰ ਸਾਡਾ ਵਿਰੋਧ ਪ੍ਰਦਰਸ਼ਨ ਨਹੀਂ ਦਰਜ ਹੋਣਾ। ਇਸ ਕਰਕੇ ਜੋ ਅਸੀਂ ਤੁਹਾਡੇ ਨਾਲ ਇੱਥੇ ਵਾਅਦਾ ਕਰਕੇ ਗਏ ਹਾਂ, ਅਸੀਂ ਆ ਬੈਰੀਕੇਡਾਂ ਤੋਂ ਰੱਸਾ ਲਾ ਲਓ, 1 ਇੰਚ ਨਹੀਂ ਗਾਂਹ ਟੱਪਦੇ, ਪਰ ਆ ਬੈਰੀਕੇਡ ਪਾਸੇ ਕਰ ਲਓ, ਕਿਉਂਕਿ ਤੁਸੀਂ ਕੰਧ ਬਣਾ ਕੇ ਖਲਿਆਰਤੀ, ਫਿਰ ਸਾਡੇ ਵੱਲੋਂ ਇੱਥੇ ਨੌਜਵਾਨਾਂ ਵੱਲੋਂ ਆਪਦਾ ਗੁੱਸਾ ਦਿਖਾਇਆ ਭਰਾਵੋ, ਫਿਰ ਹਿਸਾਬ 'ਚ ਨਹੀਂ ਆਉਂਦੀ ਗੱਲ। ਇਸ ਕਰਕੇ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਆ ਜਿਹੜੇ ਵੱਡੀ ਵੱਡੇ ਰੇਟਾਂ ਦੀ ਰਕਮ ਮੋਦੀ ਹਕੂਮਤ ਮੁਰਦਾ।